PB Today channel ਤੇ ਤੁਹਾਡਾ ਸਵਾਗਤ ਹੈ। Phillaur ਵਿਖੇ ਮਈਆ ਭਗਵਾਨ ਜੀ ਦੇ ਦਰਬਾਰ ਕੋਲ ਉਸ ਵਕਤ ਚੀਕ ਚਿਹਾੜਾ ਪੈ ਗਿਆ, ਜਦੋਂ ਸਵਾਰੀਆਂ ਨਾਲ ਭਰੀ ਬੱਸ ਡਿਵਾਈਡਰ ਤੇ ਚੜ੍ਹ ਗਈ, ਪਰ ਖੁਸ਼ਨਸੀਬੀ ਇਹ ਰਹੀ ਕਿ ਸਵਾਰੀਆਂ ਦਾ ਵਾਲ-ਵਾਲ ਬਚਾਅ ਹੋ ਗਿਆ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਰਨੈਲ ਸਿੰਘ ਨੇ ਦੱਸਿਆ ਕਿ ਸ਼ਾਮ ਵੇਲੇ ਇੱਕ ਸਵਾਰੀਆਂ ਨਾਲ ਭਰੀ ਲੁਧਿਆਣਾ ਜਾ ਰਹੀ ਤੇਜ਼ ਰਫ਼ਤਾਰ ਬੱਸ ਹਿੱਸਾ ਟੁੱਟਣ ਕਰਕੇ ਬੇਕਾਬੂ ਹੋ ਕੇ ਡਿਵਾਈਡਰ ਤੇ ਜਾ ਚੜ੍ਹੀ, ਜਿਸ ਵਿੱਚ ਚਾਲੀ ਦੇ ਕਰੀਬ ਸਵਾਰੀਆਂ ਸਫ਼ਰ ਕਰ ਰਹੀਆਂ ਸਨ। ਇਸ ਹਾਦਸੇ ਨਾਲ ਲੰਬਾ ਜਾਮ ਲੱਗ ਗਿਆ। ਪੁਲਿਸ ਨੇ ਹਾਦਸਾ ਗ੍ਰਸਤ ਬੱਸ ਨੂੰ ਇੱਕ ਪਾਸੇ ਕਰਵਾ ਕੇ ਆਵਾਜਾਈ ਚਲਾ ਦਿੱਤੀ ਅਤੇ ਸਵਾਰੀਆਂ ਨੂੰ ਹੋਰ ਬੱਸ ਵਿੱਚ ਬਿਠਾ ਕੇ ਭੇਜ ਦਿੱਤਾ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਇੱਥੇ ਅ, ਬੱਸ ਜਿਹੜੀ ਆ ਲਿਬੜਾ ਦੀ, ਉਹ ਜਿਹੜੀ ਐਮਬੀਸੀ ਤੇ ਤੁਹਾਡੀ ਤੇ ਤੇ ਨੁਕਸਾਨ ਕੀਤਾ, ਪੋਲ ਦਾ ਨੁਕਸਾਨ ਕੀਤਾ। ਅਸੀਂ ਉਸੇ ਟਾਈਮ ਆਏ ਆਣ ਕੇ ਤੇ ਦੇਖਿਆ ਤਾਂ ਇੱਥੇ ਸਵਾਰੀਆਂ ਤੋਂ ਬਚਾਅ ਸੀਗਾ, ਕੋਈ ਸੱਟ ਪੇਟ ਨਹੀਂ ਗਈ, ਕੋਈ ਬਚਾਅ ਸਾਰਾ। ਬਾਕੀ ਇਹਨਾਂ ਨੇ ਆਹ ਪਤਾ ਨਹੀਂ ਹੈ ਕਿ ਡਰਾਈਵਰ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਾ। ਬਾਕੀ ਹੁਣ ਦੇਖੋ, ਹੁਣ ਤਾਂ ਆਏ ਆ ਮੁਲਾਜ਼ਮ ਵੀ ਆਏ ਆ, ਬਾਕੀ ਹੁਣ ਦੇਖਦੇ ਆ ਮੁਲਾਜ਼ਮ ਆਪਣਾ ਹੈਡਰਾ ਮੰਗਾ ਕੇ ਤੇ ਸਾਈਡ ਤੇ ਕਰਦੇ ਆ।
ਕੰਪਨੀ ਦੀ ਬੱਸ ਆ ਪ੍ਰਾਈਵੇਟ। ਇਹਦੇ ਡਰਾਈਵਰ ਕੁਲਦੀਪ ਨੇ ਦੱਸਿਆ ਕਿ ਗੱਡੀ ਦਾ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਗਈ, ਜੋ ਕਿ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ। ਦੂਜੀ ਸਾਈਡ ਡਿਵਾਈਡਰ ਤੇ ਪਲਟਣ ਤੋਂ ਬਚ ਗਈ, ਜਿਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੀਹ ਚਾਲੀ ਸਵਾਰੀਆਂ ਸੀਗੀਆਂ, ਬਚਾਅ ਹੋ ਗਿਆ ਜੀ। ਤੇ ਇਹਦੇ ਸੰਬੰਧੀ ਬਾਕੀ ਅਗਲੀ ਕਾਰਵਾਈ ਵਾਸਤੇ ਜਸਵਿੰਦਰ ਸਿੰਘ ਨੂੰ ਇਤਲਾਹ ਕਰ ਦਿੱਤੀ ਗਈ ਆ, ਆਪਣੇ ਜਿਹੜੇ ਡਿਊਟੀ ਅਫਸਰ।
ਕਿਸੇ ਦੇ ਸੱਟ ਚੋਟ ਤੇ ਨੀ ਲੱਗੀ?
ਕੋਈ ਸੱਟ ਚੋਟ ਨਹੀਂ ਲੱਗੀ। ਬਾਕੀ ਥੋੜਾ ਟ੍ਰੈਫਿਕ ਹੈਗਾ ਆ, ਉਹਨੂੰ ਅਸੀਂ ਅਹ, ਬੱਸ ਸਾਈਡ ਤੇ ਕਰਵਾ ਕੇ ਟ੍ਰੈਫਿਕ ਨਿਰਵਿਘਨ ਚਲਾ ਰਹੇ ਹਾਂ।
ਅਹ ਕਿੱਦਾਂ ਸਰ ਇਹ ਸਾਰਾ ਵਾਕਿਆ ਹੋਇਆ ਤੁਸੀਂ?
ਪਤਾ ਨਹੀਂ ਲੱਗਿਆ ਜੀ, ਉੱਥੇ ਫੁੱਟਪਾਥ ਚੜ੍ਹ ਗਈ ਕਿਉਂ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਹੁਸ਼ਿਆਰਪੁਰ ਲੁਧਿਆਣੇ।
ਤੇ ਸਵਾਰੀਆਂ ਤੇ ਸੱਟਾਂ ਤਾਂ ਨਹੀਂ ਲੱਗੀਆਂ?
ਨਾ ਨਾ ਨਾ, ਕਿਸੇ ਨੂੰ ਕੀ ਕਰਦੇ।
ਬਚਾ ਰਹੇ ਸੀਗੀਆਂ?
ਹਾਂ ਹਾਂ ਠੀਕ ਆ ਬਈ, ਤੀਹ ਪੈਂਤੀ ਸਵਾਰੀਆਂ ਸੀ, ਕਿਹੜਾ ਗਿਣੀਆਂ ਸੀ।
ਠੀਕ ਹੈ। ਤੁਸੀਂ ਅਹ, ਕਿਸੇ ਨੂੰ ਦੱਸਿਆ ਹੈਗਾ ਤੇ ਮੁਲਾਜ਼ਮ ਕੋਈ ਆਇਆ?
ਹਾਂ, ਲਾਇਆ ਫੋਨ, ਨਹੀਂ ਨਹੀਂ ਆਉਂਦਾ ਜੀ।